ਹੁਕਮਰਾਨਾਂ ਦੀ ਲੁੱਟ ਖਸੁੱਟ, ਝੂਠ, ਧੋਖਾ, ਫਰੇਬ ਰੂਪੀ ਅੰਧਕਾਰ ਨੂੰ ਦੂਰ ਕਰਕੇ, ਖਤਮ ਕਰਕੇ ਸਭ ਧਰਮਾਂ, ਸਭ ਵਰਗਾਂ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਸੱਚ ਦੇ ਰਾਜ ਦੀ ਸਥਾਪਨਾ ਕਰਨਾ ਚਾਹੁੰਦੇ ਹਨ। ਉਹ ਪੈਗਾਮ ਜਿਹੜਾ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਇਹਨਾਂ ਹੁਕਮਰਾਨਾਂ ਦੀ ਗੁਲਾਮੀ ਤੋਂ ਤੁਹਾਨੂੰ ਮੁਕਤੀ ਦਿਵਾਉਣਾ ਚਾਹੁੰਦੇ ਹਨ। ਖਾਲਸਾ ਜੀ, ਪੰਜ ਦਰਿਆਵਾਂ ਦੀ ਧਰਤੀ ਤੇ ਵਗਦੇ ਨਸ਼ਿਆਂ ਦੇ ਛੇਵੇਂ ਦਰਿਆ ਨੂੰ ਸੱਚਮੁੱਚ ਹੀ ਰੋਕਣਾ ਚਾਹੁੰਦੇ ਹਨ। ਖਾਲਸਾ ਜੀ, ਇਹ ਪੈਗਾਮ ਕਿਸੇ ਮਹਿਲਾਂ ਵਿੱਚੋਂ ਨਹੀਂ ਆਇਆ, ਸਗੋਂ ਇਹ ਪੈਗਾਮ ਤਾਂ ਪਟਿਆਲਾ ਜੇਲ੍ਹ ਦੀ ਫਾਂਸੀ ਕੋਠੀ ਅਤੇ ਫਾਂਸੀ ਦੇ ਤਖਤੇ ਤੋਂ ਆਇਆ ਹੈ। ਖਾਲਸਾ ਜੀ, ਇਹ ਪੈਗਾਮ ਪਿਛਲੇ ਉੱਨੀ ਸਾਲਾਂ ਤੋਂ ਸੱਚ ਨੂੰ ਸਮਰਪਿਤ ਹੋ ਕੇ ਇਸ ਧਰਤੀ ਮਾਂ ਦੀ ਅਣਖ ਅਤੇ ਗੈਰਤ ਲਈ ਜੂਝਦੇ ਹੋਏ, ਕਾਤਲਾਂ ਅੱਗੇ ਝੁਕਣ ਤੋਂ ਇਨਕਾਰ ਕਰਦੇ ਹੋਏ ਅੱਠ ਬਾਏ ਦਸ ਫੁੱਟ ਦੀ ਫਾਂਸੀ ਕੋਠੀ ਵਿੱਚ ਕੈਦ ਆਪਣੀ ਫਾਂਸੀ ਦੀ ਉਡੀਕ ਕਰ ਰਹੇ ਵੀਰ ਜੀ ਸਰਦਾਰ ਬਲਵੰਤ ਸਿੰਘ Rajoana ਜੀ ਵੱਲੋਂ ਆਇਆ। ਖਾਲਸਾ ਜੀ, ਵੀਰ ਜੀ ਦਾ ਸਾਰਾ ਸੰਘਰਸ਼ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਹੈ, ਸੱਚ ਨੂੰ ਸਮਰਪਿਤ ਹੈ। ਵੀਰ ਜੀ ਦਾ ਜੀਵਨ ਖਾਲਸਾ ਪੰਥ ਦੀ ਅਮਾਨਤ ਹੈ, ਜਿਹੜਾ ਬਿਨਾਂ ਕਿਸੇ ਭੇਦਭਾਵ ਦੇ ਸਮੁੱਚੀ ਮਾਨਵਤਾ ਦੀ ਸੇਵਾ ਕਰਨਾ ਕੌਮ ਤੇ ਹੋਏ ਜ਼ੁਲਮ ਨੂੰ ਦਿੱਲੀ ਦੇ ਮੱਥੇ ਤੇ ਲਿਖਣ ਦੀ ਹੈ। ਮੇਰੇ ਵੱਲੋਂ ਇਹ ਸਿੱਖੀ ਦੇ ਮਾਰਗ ਤੇ, ਸੱਚ ਦੇ ਮਾਰਗ ਤੇ ਚੱਲਣ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ। ਖਾਲਸਾ ਜੀ, ਸਾਡਾ ਤੁਹਾਡੇ ਨਾਲ ਇਹੀ ਵਾਅਦਾ ਹੈ, ਜਿੱਥੇ ਅਸੀਂ ਪਾਰਲੀਮੈਂਟ ਦੇ ਵਿੱਚ ਕੌਮੀ ਹੱਕਾਂ ਦੀ, ਕੌਮੀ ਇਨਸਾਫ ਦੀ, ਮਾਨਵਤਾ ਦੀ ਆਵਾਜ਼ ਨੂੰ ਬੁਲੰਦ ਕਰਕੇ ਆਪਣੇ ਕੌਮੀ ਫਰਜ਼ ਅਦਾ ਕਰਾਂਗੇ, ਉੱਥੇ ਇਸ ਇਲਾਕੇ ਦੀਆਂ ਸਥਾਨਕ ਸਮੱਸਿਆਵਾਂ ਨੂੰ ਵੀ ਪਾਰਲੀਮੈਂਟ ਵਿੱਚ ਉਠਾ ਕੇ ਉਹਨਾਂ ਦੇ ਸਥਾਈ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਖਾਲਸਾ ਜੀ, ਸਾਡਾ ਜੀਵਨ ਸਮੁੱਚੀ ਮਾਨਵਤਾ ਦੀ ਸੇਵਾ ਨੂੰ ਅਰਪਣ ਰਹੇਗਾ। ਸਾਡੇ ਘਰ ਦੇ ਦਰਵਾਜ਼ੇ ਸਾਰੇ ਧਰਮਾਂ, ਸਾਰੇ ਵਰਗਾਂ ਦੇ ਲੋਕਾਂ ਲਈ ਅਤੇ ਸੱਚ ਨੂੰ ਪਿਆਰ ਕਰਨ ਵਾਲੇ ਲੋਕਾਂ ਲਈ ਹਮੇਸ਼ਾ ਖੁੱਲੇ ਰਹਿਣਗੇ। ਮੇਰੀ ਤੁਹਾਡੇ ਸਭਨਾਂ ਨੂੰ ਬੇਨਤੀ ਹੈ ਕਿ ਵੀਰ ਜੀ ਸਰਦਾਰ ਬਲਵੰਤ ਸਿੰਘ Rajoana ਜੀ ਨੇ ਸਮੁੱਚੇ ਖਾਲਸਾ ਪੰਥ ਨੂੰ ਆਪਣਾ ਪਰਿਵਾਰ ਕਿਹਾ ਹੈ ਤੇ ਇਸ ਪਰਿਵਾਰ ਤੇ ਸਾਨੂੰ ਰੱਬ ਜਿੰਨਾ ਭਰੋਸਾ ਹੈ। ਖਾਲਸਾ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਚੋਣਾਂ ਦਾ ਸਮਾਂ ਸਾਡੇ ਸਾਹਮਣੇ ਹੈ ਤੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਰਿਆਂ ਨੇ ਇਸ ਚੋਣ ਨੂੰ ਆਪਣੇ ਪਰਿਵਾਰ ਦੀ ਚੋਣ ਜਾਣ ਕੇ ਤੁਸੀਂ ਆਪ ਹੀ ਘਰ ਘਰ ਪ੍ਰਚਾਰ ਕਰਨਾ ਹੈ ਤੇ ਅਸੀਂ ਤੁਹਾਡੇ ਸਾਰਿਆਂ ਦਾ ਵੀਰ ਜੀ ਦੇ ਸੰਘਰਸ਼ ਵਿੱਚ ਰੱਖੇ ਇੱਕ ਇੱਕ ਕਦਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਖਾਲਸਾ ਜੀ, ਵੀਰ ਜੀ ਦਾ ਜੀਵਨ ਤੇ ਸੰਘਰਸ਼ ਉਹ ਸੱਚ ਹੈ ਜਿਹੜਾ ਸਾਨੂੰ ਸਿਰ ਉੱਚਾ ਚੁੱਕ ਕੇ ਅਣਖ ਅਤੇ ਗੈਰਤ ਨਾਲ ਜਿਉਣ ਦੀ ਪ੍ਰੇਰਣਾ ਦਿੰਦਾ ਹੈ। ਵੀਰ ਜੀ ਦਾ ਜੀਵਨ ਤੇ ਸੰਘਰਸ਼ ਉਹ ਸੱਚ ਹੈ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਅਡੋਲਤਾ ਤੋਂ ਪ੍ਰੇਰਣਾ ਲੈ ਕੇ ਆਪਣੇ ਫਰਜ਼ਾਂ ਤੋਂ ਮੁਨਕਰ ਨੂੰ ਉਹਨਾਂ ਦਾ ਅਸਲੀ ਚਿਹਰਾ ਦਿਖਾਉਂਦਾ ਹੈ। ਕਾਤਲਾਂ ਅੱਗੇ ਝੁਕਣ ਤੋਂ ਇਨਕਾਰ ਕਰਕੇ ਉਹਨਾਂ ਨੂੰ ਕਾਤਲ ਹੋਣ ਦਾ ਅਹਿਸਾਸ ਕਰਵਾਉਂਦਾ ਹੈ। ਖਾਲਸਾ ਜੀ, ਵੀਰ ਜੀ ਦਾ ਜੀਵਨ ਤੇ ਸੰਘਰਸ਼ ਉਹ ਸੱਚ ਹੈ ਜਿਹੜਾ ਸਾਨੂੰ ਆਪਣੇ ਕੌਮੀ ਹੱਕਾਂ ਦੇ ਲਈ ਤੇ ਕੌਮੀ ਇਨਸਾਫ ਦੇ ਲਈ ਲੜਨ ਦੀ ਪ੍ਰੇਰਣਾ ਦਿੰਦਾ ਹੈ। ਖਾਲਸਾ ਜੀ, ਇੱਕ ਪਾਸੇ ਵੀਰ ਜੀ ਸਰਦਾਰ ਬਲਵੰਤ ਸਿੰਘ Rajoana ਜੀ ਹਨ, ਜਿਨ੍ਹਾਂ ਦੀ ਪੂਰੀ ਜ਼ਿੰਦਗੀ ਕੌਮੀ ਸੰਘਰਸ਼ ਨੂੰ, ਲੋਕਾਂ ਦੇ ਦੁੱਖ ਦਰਦ ਨੂੰ ਸਮਰਪਿਤ ਹੈ। ਇਸ ਧਰਤੀ ਮਾਂ ਦੀ ਤਰਾਸਦੀ ਕਹੀ ਜਾਏਗੀ ਕਿ ਸਾਡੀ ਇਸ ਧਰਤੀ ਤੇ ਉਹ ਲੋਕ ਰਾਜ ਕਰਦੇ ਹਨ, ਸਾਡੀ ਇਸ ਪਵਿੱਤਰ ਧਰਤੀ ਤੇ ਉਹ ਲੋਕ ਜਿੱਤ ਪ੍ਰਾਪਤ ਕਰਦੇ ਹਨ ਜਿਨ੍ਹਾਂ ਨੇ ਹਮੇਸ਼ਾ ਹੀ ਇਸ ਧਰਤੀ ਮਾਂ ਨਾਲ, ਇੱਥੇ ਵਸਦੇ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਕੀਤੀਆਂ, ਬੇਇਨਸਾਫੀਆਂ ਕੀਤੀਆਂ। ਖਾਲਸਾ ਜੀ, ਦਿੱਲੀ ਤਖਤ ਤੇ ਬੈਠੇ ਇਹਨਾਂ ਕਾਂਗਰਸੀ ਹੁਕਮਰਾਨਾਂ ਨੇ ਪਹਿਲਾਂ ਸਾਡੇ ਧਰਮ ਤੇ ਹਮਲਾ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕੀਤਾ, ਹਜ਼ਾਰਾਂ ਨਿਰਦੋਸ਼ ਸ਼ਰਧਾਲੂਆਂ ਦਾ ਕਤਲੇਆਮ ਕੀਤਾ, ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਫਿਰ ਕਾਤਲਾਂ ਦੀ ਹਿਫਾਜ਼ਤ ਕੀਤੀ। ਖਾਲਸਾ ਜੀ, ਇਹੀ ਹੁਕਮਰਾਨ ਜਾਂ ਇਹਨਾਂ ਦੇ ਨੁਮਾਇੰਦੇ ਜੇਕਰ ਸਾਡੀ ਇਸ ਪਵਿੱਤਰ ਧਰਤੀ ਤੇ ਜਿੱਤ ਪ੍ਰਾਪਤ ਕਰਦੇ ਹਨ ਤਾਂ ਖਾਲਸਾ ਜੀ, ਇਹ ਸਾਡੇ ਲਈ ਬਹੁਤ ਹੀ ਨਾਮੋਸ਼ੀ ਵਾਲੀ ਗੱਲ ਹੈ। ਇਹਨਾਂ ਦੀ ਜਿੱਤ ਸਾਡੀ ਨੈਤਿਕ ਹਾਰ ਹੈ। ਇਹਨਾਂ ਦੀ ਜਿੱਤ ਸਾਡੇ ਅਣਖੀ ਤੇ ਗੈਰਤਮੰਦ ਹੋਣ ਤੇ ਪ੍ਰਸ਼ਨ ਚਿੰਨ੍ਹ ਲਾਉਂਦੀ ਹੈ। ਖਾਲਸਾ ਜੀ, ਕਾਤਲਾਂ ਦਾ, ਧੋਖੇਬਾਜ਼ਾਂ ਦਾ ਇਸ ਧਰਤੀ ਤੋਂ ਜਿੱਤਣਾ ਇਸ ਧਰਤੀ ਮਾਂ ਦਾ ਹੀ ਅਪਮਾਨ ਹੈ। ਖਾਲਸਾ ਜੀ, ਦੂਜੇ ਪਾਸੇ ਸਾਡੇ ਤੇ ਰਾਜ ਕਰਦੇ ਉਹ ਹੁਕਮਰਾਨ ਹਨ ਜਿਨ੍ਹਾਂ ਨੂੰ ਅਸੀਂ ਹਰ ਵਾਰ ਆਪਣੀ ਸੇਵਾ ਲਈ ਚੁਣਦੇ ਹਾਂ, ਪਰ ਇਹ ਸਾਡੇ ਸੇਵਕ ਬਣਨ ਦੀ ਬਜਾਏ ਸਾਡੇ ਮਾਲਕ ਬਣ ਬੈਠੇ ਹਨ, ਸਾਡੇ ਤੇ ਹੁਕਮ ਚਲਾ ਰਹੇ ਹਨ, ਸਾਨੂੰ ਲੁੱਟ ਰਹੇ ਹਨ। ਖਾਲਸਾ ਜੀ, ਇਹਨਾਂ ਹੁਕਮਰਾਨਾਂ ਦੀ ਇਸ ਧਰਤੀ ਨਾਲ ਕੀਤੀ ਬੇਵਫਾਈ ਦੀ ਹੱਦ ਹੈ ਕਿ ਇਹਨਾਂ ਲਈ ਗੁਰੂਆਂ ਪੀਰਾਂ ਦੀ ਧਰਤੀ, ਮਹਾਨ ਸ਼ਹੀਦਾਂ ਦੀ ਧਰਤੀ, ਇੱਥੇ ਵਸਦੇ ਲੋਕਾਂ ਦੇ ਦੁੱਖ ਦਰਦ ਦੂਰ ਕਰਨ ਲਈ ਕੀਤੇ ਗਏ ਰਾਜਨੀਤਿਕ ਚਿੰਤਨ ਸੰਮੇਲਨ ਦੇ ਕਾਬਿਲ ਵੀ ਨਹੀਂ ਹੈ।